ਹੁਣ ਦੁਬਾਰਾ ਲਾਈਵ ਹੋਏ ਆ। ਜੇਕਰ ਤੁਹਾਨੂੰ ਤੁਸੀਂ ਚੈਨਲ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਤੁਸੀਂ ਚੈਨਲ ਬਣਾਇਆ ਹੋਇਆ ਹੈ ਤੇ ਤੁਸੀਂ ਉਹਦੇ ਤੇ ਕੰਮ ਕਰ ਰਹੇ ਹੋ ਤੇ ਤੁਹਾਡੇ ਸਬਸਕ੍ਰਾਈਬ ਕਿਵੇਂ ਵਧਣਗੇ, ਉਹ ਸਾਰੇ ਤਰੀਕਾ ਮੈਂ ਤੁਹਾਨੂੰ ਦੱਸੂਗਾ। ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਇਸ ਚੈਨਲ ਦੇ ਨਾਲ ਜੁੜ ਸਕਦੇ ਹੋ। ਜੁੜ ਕੇ ਆਪਾਂ ਇਹਦੇ ਤੇ ਜਾਣਕਾਰੀ ਤੁਹਾਨੂੰ ਸ਼ੇਅਰ ਕਰਿਆ ਕਰਾਂਗੇ। ਪਰ ਜੇ ਤੁਸੀਂ ਤੁਹਾਡਾ ਸਾਥ ਮਿਲਿਆ ਤਾਂ ਵਧੀਆ ਆਪਾਂ ਤੁਹਾਨੂੰ ਅੱਗੇ, ਕਿਉਂਕਿ ਫੇਸਬੁੱਕ ਤੇ ਮੈਂ ਯੂਟਿਊਬ ਦੇ ਉੱਤੇ ਦੇਖਦਾ, ਫੇਸਬੁੱਕ ਬਾਰੇ ਜਾਣਕਾਰੀ ਤਾਂ ਦਿੱਤੀ ਹੋਈ ਹੈ, ਹਿੰਦੀ ਦੇ ਵਿੱਚ ਕੰਟੈਂਟ ਥੋੜ੍ਹਾ ਜ਼ਿਆਦਾ ਹੈ ਅਤੇ ਜਾਂ ਕੀ ਹੁੰਦਾ ਮਤਲਬ ਅੰਗਰੇਜ਼ੀ ਦੇ ਵਿੱਚ, ਇੰਗਲਿਸ਼ ਦੇ ਵਿੱਚ ਜ਼ਿਆਦਾ ਕੰਟੈਂਟ ਪਾਇਆ ਹੋਇਆ, ਦੱਸਿਆ ਜ਼ਰੂਰ ਹੋਇਆ। ਪਰ ਤੁਸੀਂ ਜੇ ਕਿਸੇ ਭਰਾ ਨੇ ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਤਾਂ ਮੈਂ ਤੁਹਾਨੂੰ ਉਹ ਸਾਰੀ ਸੈਟਿੰਗ ਦੱਸੂਗਾ ਕਿ ਸਾਡੇ ਚੈਨਲ ਦੇ ਨਾਲ ਜੁੜ ਸਕਦੇ ਹੋ। ਅਤੇ ਜਿਹੜਾ ਕੋਈ ਜਿਹੜੇ ਭਰਾ ਨੇ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਆ, ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾ ਮੈਂ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਰਕੇ ਦੱਸਿਆ ਕਰੋ ਤੁਸੀਂ ਕਿਹੜੇ ਪਿੰਡ ਤੋਂ ਜਾਂ ਕਿਹੜੇ ਸ਼ਹਿਰ ਤੋਂ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ ਅਤੇ ਕਦੋਂ ਤੋਂ ਜੁੜੇ ਹੋਏ ਹੋ, ਇਹ ਵੀ ਜ਼ਰੂਰ ਦੱਸਿਆ ਕਰੋ। ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆਪਾਂ ਦੇਖਦੇ ਹਾਂ, ਹਰ ਇੱਕ ਬੰਦਾ ਜਿਹੜਾ ਫੇਸਬੁੱਕ 'ਤੇ ਅਤੇ ਯੂਟਿਊਬ 'ਤੇ ਉੱਤੇ ਵੀਡੀਓ ਪਾਉਂਦਾ, ਹਰ ਇੱਕ ਨੂੰ ਹੁੰਦਾ ਵੀ ਮੈਂ ਵੀ ਕਮਾਈ ਕਰਾਂ, ਪਰ ਉਹ ਕਮਾਈ ਅੱਕ ਕੇ ਛੱਡ ਦਿੰਦੇ ਆ, ਕਿਉਂਕਿ ਕਿਸੇ ਦੇ ਟੂਲ ਨਹੀਂ ਖੋਲ੍ਹਦੇ ਜਾਂ ਕੋਈ ਕਿਸੇ ਦਾ ਵਾਚ ਟਾਈਮ ਨਹੀਂ ਪੂਰਾ ਹੁੰਦਾ ਜਾਂ ਕਿਵੇਂ ਨਾ ਕਿਵੇਂ ਦਿੱਕਤ, ਮਿਹਨਤ ਕਰਨੀ ਪੈਂਦੀ ਹੈ। ਕਈ ਵਾਰੀ ਮਿਹਨਤ ਅਗਲਾ ਉਨੀ ਕਰ ਨਹੀਂ ਪਾਉਂਦਾ। ਅਤੇ ਮੈਂ ਤੁਹਾਨੂੰ ਸਾਰੇ ਕੁਛ ਦੱਸੂਗਾ, ਪਰ ਤੁਸੀਂ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਣੇ ਚਾਹੀਦੇ ਹੋ ਤਾਂ ਕਿ ਆਪਾਂ ਤੁਹਾਡੀ ਮਦਦ ਆ ਜਿਹੜੀ ਉਹ ਸਹੀ ਤਰੀਕੇ ਨਾਲ ਕਰੀਏ। ਪਰ ਕਈ ਕੀ ਹੁੰਦਾ ਨਾ, ਮੰਨ ਕੇ ਚੱਲੋ ਵੀ ਹੁਣ ਵੀਡੀਓ ਪਾਉਣ ਲੱਗ ਗਏ, ਤੁਸੀਂ ਵੀਡੀਓ ਪਾਉਣ ਲੱਗ ਜਾਂਦੇ ਹੋ, ਦੋ ਚਾਰ ਵੀਡੀਓ ਪਾਈਆਂ, ਆਪਾਂ ਕਹਿ ਦਿੰਦੇ ਵਿਊ ਨਹੀਂ ਆਏ, ਆਪਾਂ ਛੱਡ ਦਿੰਦੇ ਹਾਂ। ਪਰ ਨਹੀਂ, ਤੁਸੀਂ ਲਗਾਤਾਰ ਕੰਮ ਕਰੋ। ਲਗਾਤਾਰ ਕੰਮ ਕਰੋਗੇ ਤਾਂ ਤੁਹਾਡਾ ਜਿਹੜਾ ਚੈਨਲ ਆ ਉਹ ਗਰੋਥ ਵੀ ਕਰੂਗਾ, ਤੁਹਾਡੇ ਚੈਨਲ ਦਾ ਵਾਚ ਟਾਈਮ ਵੀ ਵਧੂਗਾ, ਤੁਹਾਡੇ ਚੈਨਲ 'ਤੇ ਸਬਸਕ੍ਰਾਈਬ ਵੀ ਵਧਣਗੇ, ਉਹ ਸਾਰਾ ਕੁਛ ਹੋਊਗਾ। ਪਰ ਹਾਂ, ਇੱਕ ਕੰਟੈਂਟ ਹੋਵੇ, ਇਹ ਨਾ ਹੋਵੇ ਵੀ ਅੱਜ ਵੀਡੀਓ ਹੋਰ ਪਾਈ, ਕੱਲ੍ਹ ਨੂੰ ਵੀਡੀਓ ਹੋਰ ਪਾਈ, ਉਸ ਤਰ੍ਹਾਂ ਹੋਵੇ, ਇੱਕ ਕੰਟੈਂਟ ਹੋਵੇ ਤਾਂ ਕਿ ਫੇਸਬੁੱਕ ਦਾ ਜਿਹੜਾ ਫੇਸਬੁੱਕ 'ਤੇ ਹੈ ਜਾਂ ਯੂਟਿਊਬ 'ਤੇ ਹੈ, ਉਹਨੂੰ ਪਤਾ ਲੱਗੇ ਵੀ ਇਹ ਵੀਡੀਓ ਮੈਂ ਕਿਹਨੂੰ ਦਿਖਾਵਾਂ, ਤਾਂ ਕਿ ਉਹ ਵੀਡੀਓ ਸਹੀ ਬੰਦੇ ਤੱਕ ਵੀਡੀਓ ਲਿਆ ਸਕੇ। ਯੂਟਿਊਬ ਪਲੇਟਫਾਰਮ ਆ ਜਿਹੜਾ ਅਤੇ ਜਿਹੜਾ ਆਪਣਾ ਫੇਸਬੁੱਕ ਆ, ਉਹਨੂੰ ਵੀ ਪਤਾ ਲੱਗੇ ਵੀ ਹਾਂ, ਇਹ ਆਹ ਬੰਦਾ ਦੇਖਣਾ ਚਾਹੁੰਦਾ, ਮੈਂ ਉਹਦੇ ਕੋਲ ਕੰਟੈਂਟ ਨੂੰ ਲੈ ਕੇ ਜਾਵਾਂ। ਕਿਉਂਕਿ ਕਈ ਭਰਾ ਕੀ ਕਰਦੇ ਆ, ਕਿਤੇ ਬਲੌਗ ਪਾਤਾ ਜਾਂ ਕਿਤੇ ਕਿਵੇਂ ਕਿਤੇ ਕਿਵੇਂ, ਉਸ ਤਰ੍ਹਾਂ ਕੰਟੈਂਟ ਤੁਹਾਡਾ ਕਦੇ ਵੀ ਵਾਇਰਲ ਨਹੀਂ ਹੁੰਦਾ। ਵਾਇਰਲ ਹੋਊਗਾ ਤਾਂ ਜੇ ਇੱਕ ਕੰਟੈਂਟ ਤੁਸੀਂ ਰੱਖੋਗੇ, ਮਤਲਬ ਮਤਲਬ ਇੱਕੋ ਕੈਟਾਗਰੀ ਰੱਖੋਗੇ। ਕੈਟਾਗਰੀ ਜਦੋਂ ਆਪਾਂ ਕੈਟਾਗਰੀ ਦੇ ਹਿਸਾਬ ਦੇ ਨਾਲ ਆਪਾਂ ਵੀਡੀਓ ਜਾਂ ਫੋਟੋਆਂ, ਪੋਸਟਾਂ ਕੁਛ ਵੀ ਪਾਉਂਦੇ ਹਾਂ, ਤਾਂ ਆਪਣਾ ਕੰਟੈਂਟ ਵਾਇਰਲ ਹੋਊ ਹੀ ਹੋਊਗਾ। ਅਤੇ ਬਹੁਤ ਭਰਾ ਪੈਸੇ ਕਮਾ ਰਹੇ ਆ ਅਤੇ ਤੁਸੀਂ ਵੀ ਕਮਾ ਸਕਦੇ ਹੋ, ਪਰ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ। ਮਿਹਨਤ ਦੇ ਤੋਂ ਬਿਨਾਂ ਅੱਜ ਕੱਲ੍ਹ ਤੁਹਾਨੂੰ ਪਤਾ ਕੁਛ ਨਹੀਂ। ਹਾਂ, ਮਿਹਨਤ ਕਰੋਗੇ ਤਾਂ ਤੁਹਾਡਾ ਜਿਹੜਾ ਕੰਟੈਂਟ ਵੀ ਵਾਇਰਲ ਹੋਊ, ਤੁਹਾਡਾ ਪੇਜ ਵੀ ਚੱਲੂ, ਤੁਹਾਡਾ ਪੇਜ ਚੱਲੂਗਾ ਤਾਂ ਤੁਹਾਡੀ ਪਹਿਚਾਣ ਵੀ ਬਣੂਗੀ, ਪਹਿਚਾਣ ਬਣੂ ਅਤੇ ਫਿਰ ਤੁਹਾਡੇ ਕੋਲ ਕੰਮ ਵੀ ਵਧੀਆ ਆਊਗਾ। ਪਰ ਆਪਾਂ ਕੀ ਕੀ ਕਰਦੇ ਨੇ, ਆਪਾਂ ਦੋ ਚਾਰ ਦਿਨ ਵੀਡੀਓ ਪਾਈਆਂ, ਦੋ ਚਾਰ ਵੀਡੀਓ ਦਿਨ ਪਾਈਆਂ ਤਾਂ ਉਦੋਂ ਬਾਅਦ ਕਹਿੰਦੇ ਫਿਰ ਵਿਊ ਨਹੀਂ ਆ ਰਹੇ ਜਾਂ ਆਪਾਂ ਛੱਡ ਦਿੰਦੇ ਹਾਂ। ਛੱਡਣਾ ਨਹੀਂ, ਹਾਂ, ਤੁਸੀਂ ਲਗਾਤਾਰ ਕੰਮ ਕਰੋ। ਲਗਾਤਾਰ ਕੰਮ ਕਰੋਗੇ ਤਾਂ ਤੁਹਾਡਾ ਜਿਹੜਾ ਯੂਟਿਊਬ 'ਤੇ ਚੈਨਲ ਹੈ ਜਾਂ ਫੇਸਬੁੱਕ 'ਤੇ ਪੇਜ ਹੈ, ਤੁਸੀਂ ਉਸ ਨੂੰ ਅੱਗੇ ਲਿਆ ਸਕਦੇ ਹੋ, ਪਰ ਲਗਾਤਾਰ ਕੰਮ ਕਰਨਾ ਪਊਗਾ। ਅਤੇ ਤੁਸੀਂ ਜਿਵੇਂ ਫੇਸਬੁੱਕ ਦੇ ਉੱਤੇ ਐਡ ਕਰ ਲੈਂਦੇ ਆਪਾਂ, ਤਾਂ ਉਸੇ ਤਰ੍ਹਾਂ ਆਪਾਂ ਯੂਟਿਊਬ ਦੇ ਉੱਤੇ ਵੀ ਇੱਕ ਦੂਜੇ ਨੂੰ ਐਡ ਕਰਕੇ ਉਹਦੇ ਨਾਲ ਗੱਲਾਂ ਬਾਤਾਂ ਕਰ ਸਕਦੇ ਹਾਂ ਇੱਕ ਦੂਸਰੇ ਨਾਲ। ਤੇ ਸਾਰੀ ਸੈਟਿੰਗ ਮੈਂ ਤੁਹਾਨੂੰ ਦੱਸੂਗਾ, ਪਰ ਸਾਡੇ ਇਸ ਚੈਨਲ ਦੇ ਨਾਲ ਜੁੜੋ ਅਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਥੋਂ ਤੁਸੀਂ ਸਾਡੇ ਇਸ ਚੈਨਲ ਨੂੰ ਦੇਖ ਰਹੇ ਹੋ ਅਤੇ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਇਹ ਜ਼ਰੂਰ ਦੱਸਿਆ ਕਰੋ, ਕਿਉਂਕਿ ਉਹਨਾਂ ਚਿਰ ਆਪਾਂ ਨੂੰ ਗੱਲ ਨਹੀਂ ਬਣਦੀ ਜਿੰਨਾ ਚਿਰ ਆਪਣਾ ਇੱਕ ਦੂਜੇ ਨਾਲ ਗੱਲਬਾਤ ਨਾ ਹੋਵੇ। ਫਿਰ ਆਪਣਾ ਲਾਈਵ ਕਰਨ ਦਾ ਵੀ ਫਾਇਦਾ ਨਹੀਂ, ਅਤੇ ਜਦੋਂ ਆਪਸ ਵਿੱਚ ਗੱਲਬਾਤ ਨਾ ਹੋਵੇ ਤਾਂ ਗੱਲ ਨਹੀਂ ਬਣਦੀ। ਪਰ ਤੁਹਾਡੀ ਮਦਦ ਜ਼ਰੂਰ ਕਰੂੰਗਾ। ਤੁਸੀਂ ਮੇਰੀ ਮਦਦ ਕਰਦੇ ਹੋ ਨਹੀਂ ਕਰਦੇ, ਉਹ ਗੱਲ ਵੱਖਰੀ ਹੈ, ਪਰ ਮੈਂ ਤੁਹਾਡੀ ਮਦਦ ਜ਼ਰੂਰ ਕਰੂੰਗਾ। ਜੇ ਤੁਹਾਨੂੰ ਦਿੱਕਤ ਆ ਰਹੀ ਹੈ, ਤੁਸੀਂ ਪੇਜ ਬਣਾਇਆ ਹੋਇਆ, ਪੇਜ 'ਤੇ ਕੋਈ ਦਿੱਕਤ ਹੈ ਜਾਂ ਤੁਹਾਡੀ ਪ੍ਰੋਫਾਈਲ 'ਤੇ ਕੋਈ ਦਿੱਕਤ ਹੈ, ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ ਕੰਮ ਕਰ ਰਹੇ ਹੋ, ਇੰਸਟਾਗ੍ਰਾਮ 'ਤੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਤਾਂ ਉਹਦੇ 'ਤੇ ਵੀ, ਜਾਂ ਤੁਸੀਂ ਯੂਟਿਊਬ ਦੇ ਉੱਤੇ, ਜਾਂ ਤੁਸੀਂ ਮੰਨ ਲਓ ਵੀ ਹੋਰ ਬਹੁਤ ਪਲੇਟਫਾਰਮ ਆ, ਉਹਨਾਂ 'ਤੇ ਕੰਮ ਕਰ ਰਹੇ ਹੋ, ਤੁਹਾਡੇ ਫੋਲੋਅਰ ਨਹੀਂ ਵ ਵੱਧ ਰਹੇ ਅਤੇ ਨਹੀਂ ਤੁਹਾਡਾ ਜਿਹੜਾ ਪੇਜ ਗਰੋਥ ਕਰ ਰਿਹਾ, ਉਹ ਸਾਰੀਆਂ ਸੈਟਿੰਗਾਂ ਤੁਹਾਨੂੰ ਦੱਸੂਗਾ, ਪਰ ਸਾਡੇ ਇਸ ਪੇਜ ਦੇ ਨਾਲ ਜੁੜੇ ਹੋਣੇ ਚਾਹੀਦੇ। ਸਾਡੇ ਚੈਨਲ ਦੇ ਨਾਲ ਸਬਸਕ੍ਰਾਈਬ ਕਰਕੇ ਜੁੜ ਸਕਦੇ ਹੋ। ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਲਾਈਕ ਕਮੈਂਟ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਪਰ ਜੇ ਤੁਸੀਂ ਸਾਡੇ ਇਸ ਚੈਨਲ ਦੇ ਨਾਲ ਜੁੜ ਚੰਗੀ ਤਰ੍ਹਾਂ ਜੁੜੋਗੇ, ਸਬਸਕ੍ਰਾਈਬ ਕਰਕੇ ਰੱਖੋਗੇ ਚੈਨਲ ਨੂੰ, ਤੇ ਫੇਰ ਹੀ ਫਾਇਦਾ, ਕਿਉਂਕਿ ਅੱਜ ਰੀਲ ਕੋਈ ਪਾਈ ਜਾਣਕਾਰੀ ਵਾਲੀ ਉਹ ਮਿਸ ਹੋ ਗਈ ਤਾਂ ਫਿਰ ਗੱਲ ਨਹੀਂ ਬਣਦੀ। ਜੇ ਤੁਸੀਂ ਕੰਮ ਕਰ ਰਹੇ ਹੋ ਨਾ, ਤਾਂ ਚੰਗੇ ਤਰੀਕੇ ਨਾਲ ਕੰਮ ਕਰੋ ਤਾਂ ਕਿ ਤੁਸੀਂ ਪੈਸੇ ਜਲਦੀ ਜਲਦੀ ਕਮਾ ਸਕੋ। ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਕਮੈਂਟ ਦੇ ਨਾਲ ਤੁਹਾਡੀ ਜਿਹੜੀ ਤੁਹਾਡਾ ਚੈਨਲ ਆ ਉਹ ਵੀ ਇੱਥੇ ਲਿੰਕ ਹੋ ਜਾਂਦਾ। ਜਿਹੜੇ ਮੇਰੇ ਨਾਲ ਲਾਈਵ ਵਿੱਚ ਜੁੜਨਗੇ ਤਾਂ ਉਹ ਤੁਹਾਡਾ ਚੈਨਲ ਉੱਥੋਂ ਸਬਸਕ੍ਰਾਈਬ ਕਰ ਸਕਦੇ, ਤੁਹਾਡੇ ਚੈਨਲ 'ਤੇ ਜਾ ਸਕਦੇ ਆ। ਇਸੇ ਤਰ੍ਹਾਂ ਹੀ ਪੇਜ ਦਾ ਹੁੰਦਾ, ਜੇ ਪੇਜ 'ਤੇ ਤੁਸੀਂ ਜਾਂਦੇ ਹੋ, ਜੇ ਕੋਈ ਲਾਈਵ ਚੱਲੀ ਜਾਂਦਾ ਜਾਂ ਤੁਸੀਂ ਅਗਲੇ ਨੂੰ ਕਿਸੇ ਵੀ ਪੋਸਟ 'ਤੇ ਕਮੈਂਟ ਕਰਦੇ ਹੋ ਤਾਂ ਉਹਦੇ ਫੋਲੋਅਰਾਂ ਤੱਕ ਤੁਹਾਡੀ ਪਹੁੰਚ ਬਣ ਜਾਂਦੀ ਹੈ ਇੱਕ ਇੱਕ ਤਰ੍ਹਾਂ ਦੀ, ਉਹਦੇ ਫੋਲੋਅਰ ਤੁਹਾਡੇ ਨਾਲ ਜੁੜਨਗੇ। ਪਰ ਜੁੜਨਗੇ ਕਿੱਦਾਂ? ਜਿੰਨਾ ਚਿਰ ਤੁਸੀਂ ਕਮੈਂਟ ਨਹੀਂ ਕਰਦੇ ਓਨਾ ਚਿਰ ਕੋਈ ਫਾਇਦਾ ਨਹੀਂ। ਚਾਹੇ ਤੁਸੀਂ ਕਿੰਨੀਆਂ ਪੋਸਟਾਂ, ਕਿੰਨੀਆਂ ਵੀਡੀਓ ਤੁਸੀਂ ਪਾਈ ਜਾਓ, ਉਹਦਾ ਕੋਈ ਡੱਕਾ ਫਾਇਦਾ ਨਹੀਂ। ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਭਰਾ ਇਸ ਲਾਈਵ ਦੇ ਵਿੱਚ ਐਡ ਹੋਏ, ਮਾੜਾ ਮੋਟਾ ਦੇਖਿਆ ਲਾਈਵ ਨੂੰ, ਤੇ ਲਾਈਵ ਨੂੰ ਜਿਹੜੇ ਭਰਾ ਬਾਅਦ ਚ ਦੇਖੋਗੇ ਤਾਂ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਕਿਸੇ ਨੂੰ, ਕਿਸੇ ਦੋਸਤ ਮਿੱਤਰ ਨੂੰ ਤੁਹਾਡੇ ਨੂੰ ਕੋਈ ਪੇਜ ਬਾਰੇ ਨੌਲੇਜ ਚਾਹੀਦੀ ਹੋਈ ਤਾਂ ਸਾਡੇ ਇਸ ਚੈਨਲ 'ਤੇ ਮੈਨੂੰ ਕਮੈਂਟ ਕਰਿਓ, ਮੈਂ ਤੁਹਾਨੂੰ ਕਮੈਂਟ ਦਾ ਰਿਪਲਾਈ ਜ਼ਰੂਰ ਕਰੂੰਗਾ। ਬਸ ਇੰਨਾ ਕੁ ਮੇਰਾ ਕਹਿਣਾ ਸੀ। ਧੰਨਵਾਦ ਜੀ ਸਾਰਿਆਂ ਦਾ।